Dainik Savera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਪੰਜਾਬ BJP ਦੇ ਹੈੱਡਕੁਆਟਰ 'ਚ ਚੰਡੀਗੜ੍ਹ ਵਿਖੇ ਮੌਜੂਦ ਹਾਂ। ਇੱਥੇ ਮਾਹੌਲ ਕਾਫੀ ਬਦਲਿਆ ਬਦਲਿਆ ਨਜ਼ਰ ਆ ਰਿਹਾ ਹੈ। ਉਹਦਾ ਕਾਰਨ ਹੈ ਕਿ ਅੱਜ ਪਟਿਆਲਾ ਦਾ ਸ਼ਾਹੀ ਪਰਿਵਾਰ ਇੱਥੇ ਹਾਜ਼ਰੀ ਲਵਾ ਰਿਹਾ ਸੀ। ਉਹਨਾਂ ਦੀ ਮੌਜੂਦਗੀ ਨੇ ਇਸ ਤਰ੍ਹਾਂ ਦਾ ਅਹਿਸਾਸ ਕਰਾਇਆ ਹੈ ਕਿ ਇਹ ਭਾਰਤੀ ਜਨਤਾ ਪਾਰਟੀ ਦਾ ਉਹ ਆਫਿਸ ਨਹੀਂ, ਬਲਕਿ ਪਹਿਲਾ ਆਫਿਸ ਵੀ ਬੜਾ ਸੰਜੀਦਾ ਹੁੰਦਾ ਸੀ, ਪਰ ਜੋ ਚਹਿਲ ਪਹਿਲ ਇੱਕ ਜਿਹੜੀ ਰੌਣਕਾਂ ਜਿਹੜੀਆਂ ਨੇ, ਉਹ ਨਿਸ਼ਾਨੀ ਨੇ ਕਿ ਸ਼ਾਹੀ ਪਰਿਵਾਰ ਦੀ ਅੱਜ ਮੌਜੂਦਗੀ ਹੈ। ਸ਼ਾਹੀ ਪਰਿਵਾਰ ਦੇ ਅਹਿਮ ਮੈਂਬਰ ਬੀਬਾ ਜੈ ਇੰਦਰ ਕੌਰ ਉਚੇਚੇ ਤੌਰ ਤੇ Dainik Savera ਨਾਲ ਬਣੇ ਹੋਏ ਨੇ। ਬੀਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਕਿਸ ਤਰ੍ਹਾਂ ਲੱਗ ਰਿਹਾ ਜੀ ਭਾਰਤੀ ਜਨਤਾ ਪਾਰਟੀ ਦੇ ਆਫਿਸ 'ਚ ਅੱਜ ਮਾਹੌਲ ਦੇਖ ਕੇ ਤੁਹਾਨੂੰ ਮਿਲਦੇ ਨੇ?
ਬੜਾ ਬੜਾ ਅੱਛਾ ਹੈ, ਬੜਾ ਅੱਛਾ ਮਾਹੌਲ ਹੈ। ਮਾਹੌਲ ਬੜਾ ਵਧੀਆ ਬਣਿਆ ਹੋਇਆ ਹੈ ਔਰ ਸਾਡੇ ਜਿਹੜੇ ਐਮਪੀਜ਼ ਦੋ ਜੁਆਇਨ ਕੀਤੇ ਸੀਗੇ, ਪ੍ਰਨੀਤ ਕੌਰ ਜੀ ਔਰ ਰਿੰਕੂ ਜੀ, ਉਹ ਵੀ ਇੱਥੇ ਹੀ ਸੀਗੇ।
ਜੀ।
ਸੁਸ਼ੀਲ ਜੀ ਜਿਹੜੇ ਐਮਐਲਏ, ਉਹ ਵੀ ਇੱਥੇ ਹੀ ਸੀਗੇ ਔਰ ਸਾਡੀ ਸਾਰੀ ਸੀਨੀਅਰ ਲੀਡਰਸ਼ਿਪ ਆਈ ਹੋਈ ਸੀਗੀ ਔਰ ਸਾਡੀ ਮੀਟਿੰਗ ਸੀਗੀ ਅੱਜ ਤੇ ਮੇਰੇ ਖਿਆਲ ਤੁਸੀਂ ਦੇਖੋਗੇ ਮਾਹੌਲ ਇਸ ਤੋਂ ਵੀ ਜ਼ਿਆਦਾ ਦਿਨ ਬਰ ਦਿਨ ਚੇਂਜ ਹੋਈ ਜਾਏਗਾ।
ਜੀ। ਜੀ। ਮੈਂ ਥੋੜਾ ਹਲਕਾ ਫੁਲਕਾ ਹੀ ਰੱਖਣਾ ਚਾਹੁੰਦਾ ਕਿਉਂਕਿ ਜ਼ਿਆਦਾ ਜਿਹੜੀਆਂ ਸੰਜੀਦਾ ਗੱਲਾਂ ਨੇ ਉਹ ਕੈਪਟਨ ਸਾਹਿਬ ਨਾਲ ਕਰਾਂਗੇ ਜਾਂ ਮਹਾਰਾਣੀ ਸਾਹਿਬ ਨਾਲ ਕਰਾਂਗੇ।
ਬਿਲਕੁਲ ਬਿਲਕੁਲ।
ਤੁਸੀਂ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਪੁੱਛਿਆ ਨਹੀਂ ਕਿ ਤੁਸੀਂ ਸਿੱਧੇ ਹੀ ਆ ਜਾਂਦੇ, ਵਾਇਆ ਆਮ ਆਦਮੀ ਪਾਰਟੀ ਕਿਉਂ ਆਏ? ਮਹਿੰਗਾ ਨਹੀਂ ਪਿਆ ਸਫ਼ਰ?
ਇਹ ਤਾਂ ਜੀ ਸਭ ਦਾ ਇੰਡੀਵਿਜੂਅਲ ਹੁੰਦਾ ਹੈਗਾ।
ਜੀ।
ਉਹਨਾਂ ਦੀ ਸੋਚ ਉਸ ਤਰ੍ਹਾਂ ਦੀ ਸੀ ਉਸ ਟਾਈਮ, ਪਰ ਸਮਾਂ ਬਦਲਦਾ ਹੈ।
ਜੀ।
ਉਹਨਾਂ ਨੇ ਉੱਥੇ ਰਹਿ ਕੇ ਦੇਖ ਲਿਆ ਕਿਹੋ ਜਿਹਾ ਮਾਹੌਲ ਹੈਗਾ, ਤਾਂ ਉਹਨਾਂ ਨੇ ਡਿਸਾਈਡ ਕੀਤਾ ਪਾਰਟੀ ਬਦਲਣ।
ਜੀ। ਜੀ, ਇੱਕ ਹੋਰ ਇਦਾਂ ਦਾ ਹੀ ਹਲਕਾ ਜਿਹਾ ਸਵਾਲ ਹੈ ਮੈਮ ਕਿ ਅਕਸਰ ਕੋਈ ਕੈਂਡੀਡੇਟ ਆਪਣੀ ਤਿਆਰੀ ਕਰ ਰਿਹਾ ਹੁੰਦਾ ਕਿ ਮੈਂ ਚੋਣ ਲੜਨੀ ਹੈ ਤੇ ਆਖਰ ਨੂੰ ਜਾ ਕੇ ਉਹਦੀ ਪਾਰਟੀ ਦਾ ਹੀ ਕੋਈ ਹੋਰ ਵਿਰੋਧੀ ਉਹਦੀ ਟਿਕਟ ਕੱਟ ਜਾਂਦਾ ਹੈ।
ਹਾਂਜੀ। ਹਾਂਜੀ।
ਉਦੋਂ ਬੜਾ ਅਜੀਬ ਜਿਹਾ ਫੀਲ ਹੁੰਦਾ, ਬੁਰਾ ਫੀਲ ਵੀ ਹੁੰਦਾ ਹੈ। ਪਰ ਜੋ ਤੁਹਾਡੀ ਟਿਕਟ ਹੈ, ਤੁਹਾਡੇ ਮਾਤਾ ਜੀ ਕੱਟਣ ਜਾ ਰਹੇ ਨੇ, ਤੁਹਾਨੂੰ ਕਿਸ ਤਰ੍ਹਾਂ ਫੀਲ ਹੋ ਰਿਹਾ ਹੈ?
ਮੇਰੀ ਟਿਕਟ ਕਦੀ ਨਹੀਂ ਸੀ ਜੀ, ਇਹ ਤਾਂ ਪਾਰਟੀ ਹਾਈ ਕਮਾਂਡ।
ਨਹੀਂ, ਮੀਡੀਆ 'ਚ ਬੜੀ ਹਾਈਪ ਬਣੀ ਹੋਈ ਸੀ ਕਿ ਬੀਬਾ ਜੀ ਇਸ ਵਾਰ ਲੜਨਗੇ ਇੱਥੋਂ।
ਨਹੀਂ, ਇਸ ਤਰ੍ਹਾਂ ਕਦੀ ਵੀ ਨਹੀਂ ਸੀਗਾ।
ਜੀ।
ਔਰ ਅਸੀਂ ਤਾਂ ਬੜੇ ਖੁਸ਼ ਹੈ, ਸਾਡੇ ਕੋਲ ਵਿਨਿੰਗ ਕੈਂਡੀਡੇਟ ਹੈਗਾ ਔਰ ਅਸੀਂ ਸਾਰੇ ਦੱਬ ਕੇ ਕੰਮ ਕਰਾਂਗੇ।
ਜੀ। ਜੀ ਮੈਮ, ਇੱਕ ਹੋਰ ਸਵਾਲ ਮੈਂ ਬੜਾ ਲੈਣਾ ਚਾਹਾਂਗਾ ਕਿ ਤੁਹਾਨੂੰ ਥੋੜਾ ਜਿਹਾ ਅਟਪਟਾ ਲੱਗੇਗਾ ਕਿ ਜਿਸ ਤਰ੍ਹਾਂ ਕੈਪਟਨ ਸਾਹਿਬ ਨੂੰ congress ਨੇ ਆਖਰੀ ਸਮੇਂ 'ਚ ਜਾ ਕੇ, ਟੈਨਿਓਰ 'ਚ ਜਾ ਕੇ ਸਾਈਡਲਾਈਨ ਕਰ ਦਿੱਤਾ ਇੱਕ ਤਰ੍ਹਾਂ ਨਾਲ, ਬੜਾ ਹੀ ਕਹਿ ਲਓ, ਚਲੋ ਸ਼ਬਦ ਥੋੜਾ ਹੈਵੀ ਹੈ, ਕਿ ਇੱਕ ਬੇਇੱਜ਼ਤ ਕਰਕੇ ਜਿਹੜਾ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ। ਪਰ ਹੁਣ ਸ਼ਾਹੀ ਪਰਿਵਾਰ ਇਸ ਤਰ੍ਹਾਂ ਮੋਡ 'ਚ ਆਇਆ ਹੈ ਭਾਰਤੀ ਜਨਤਾ ਪਾਰਟੀ 'ਚ ਆਉਣ ਦੀ ਬਦੌਲਤ, ਤਾਂ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ? ਦੋਵਾਂ ਪਾਰਟੀਆਂ ਦਾ ਤੁਹਾਨੂੰ ਹੁਣ ਤਜਰਬਾ ਹੋ ਰਿਹਾ ਹੈ, congress ਦਾ ਵੀ, ਦੋ ਨੈਸ਼ਨਲ ਪਾਰਟੀਆਂ ਨੇ, ਦੋਨਾਂ ਨੇ ਰਾਜ ਕੀਤਾ ਹੈ, congress ਨੇ ਵੱਧ ਸਮਾਂ ਰਾਜ ਕੀਤਾ ਹੈ। ਹਾਲਾਂਕਿ ਇਸ ਪਾਰਟੀ ਨੂੰ ਕਿਸ ਤਰ੍ਹਾਂ ਲੈ ਰਹੇ ਤੇ ਉਸ ਪਾਰਟੀ ਜੋ ਫੀਲਿੰਗ ਸੀਗੀਆਂ, ਕੋਈ ਕੰਪੈਰੀਜ਼ਨ ਲੱਗ ਰਿਹਾ?
ਬਿਲਕੁਲ ਲੱਗ ਰਿਹਾ ਹੈ ਜੀ। ਮੈਂ ਕਦੀ congress 'ਚ ਨਹੀਂ ਸੀ, ਪਰ ਮੈਂਨੇ ਆਪਣੇ ਪੇਰੈਂਟਸ ਦੇ ਇਲੈਕਸ਼ਨ 'ਚ ਜ਼ਰੂਰ ਹੈਲਪ ਕੀਤਾ ਹੈ 98 ਤੋਂ।
ਜੀ। ਜੀ।
ਔਰ ਪਟਿਆਲੇ 'ਚ ਸੀਮਤ ਰਹੀ ਹਾਂ। ਤੇ ਜੋ BJP 'ਚ 2 ਸਾਲਾਂ 'ਚ ਮੈਂ ਸਿੱਖਿਆ ਹੈ, ਮੇਰੇ ਖਿਆਲ ਉੱਥੇ 20 ਸਾਲ, 25 ਸਾਲ ਕੰਮ ਕਰਕੇ ਵੀ ਇੰਨੀ ਬਰੀਕੀ 'ਚ ਕੰਮ ਨਹੀਂ ਸਿੱਖਿਆ ਮੈਂ। BJP ਇੱਕ ਪਾਰਟੀ ਇਸ ਤਰ੍ਹਾਂ ਦੀ ਹੈਗੀ ਹੈ ਜਿਹੜਾ ਕੰਮ ਕੋਈ ਕਾਰਜਕਰਤਾ ਅੱਛਾ ਕੰਮ ਕਰੇ, ਉਹਨੂੰ ਉੱਪਰ ਚੁੱਕਦੀ ਹੈ।
ਜੀ, ਤੇ ਉਹ ਤੁਸੀਂ ਮਹਿਸੂਸ ਕੀਤਾ ਹੈ?
ਮੈਂ ਮਹਿਸੂਸ ਕੀਤਾ ਹੈ, ਮੈਂ ਦੇਖਿਆ ਵੀ ਹੈਗਾ। ਔਰ ਸਾਰਿਆਂ ਨੂੰ ਇਕੁਅਲ ਰਾਈਟਸ ਦਿੰਦੀ ਹੈ। ਜੇ ਉਹ ਸਮਝਦੇ ਹੈ ਤੁਸੀਂ ਕੰਮ ਕਰ ਰਹੇ ਹੋ, ਤੁਹਾਨੂੰ ਉੱਥੇ ਲੈ ਜਾਣਗੇ। congress 'ਚ ਇਹ ਕਦੀ ਨਹੀਂ ਹੁੰਦਾ ਸੀਗਾ। ਔਰ ਦੇਖੋ, ਪ੍ਰਧਾਨ ਮੰਤਰੀ ਜੀ ਨੇ ਇੰਨਾ ਕੰਮ ਕੀਤਾ ਹੈ ਪਾਰਟੀ ਵਾਸਤੇ ਕਿ ਤੁਸੀਂ ਪਿੰਡਾਂ 'ਚ ਜਾਓਗੇ, ਯੋਜਨਾ ਇੰਨੀਆਂ ਦਿੱਤੀਆਂ ਨੇ ਸਾਰੇ ਕਿਤੇ। ਅਸੀਂ ਸਾਰੇ ਕਿਤੇ ਘੁੰਮ ਕੇ ਆਏ ਹਾਂ, ਸਾਰਾ ਕੁਝ ਦੇਖਿਆ ਅਸੀਂ। ਔਰ ਰਿਹਾ ਸਵਾਲ ਜਿਵੇਂ ਕੈਪਟਨ ਸਾਹਿਬ ਨੂੰ ਕੱਢਿਆ ਗਿਆ, ਬੜਾ ਦੁੱਖ ਲੱਗਿਆ, ਕਿਉਂਕਿ ਕੈਪਟਨ ਸਾਹਿਬ ਨੇ ਪਹਿਲੇ ਹੀ ਉਹਨਾਂ ਨੂੰ ਜਾ ਕੇ ਕਹਿਤਾ ਸੀ 2 ਮਹੀਨੇ ਕਿ ਤੇ ਤੁਸੀਂ ਖੁਸ਼ ਨਹੀਂ ਹੋ, ਮੇਰਾ ਅਸਤੀਫਾ ਲੈ ਲਓ, ਜੋ ਕਰਨਾ ਹੈ ਕਰੋ।
ਰਿਪਲੇਸਮੈਂਟ ਦੇਖ ਲਓ।
ਤੇ ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਤਾਂ ਜਦੋਂ ਉਹਨਾਂ ਨੇ ਇਸ ਤਰ੍ਹਾਂ ਕੀਤਾ, ਫਿਰ ਮੇਰੇ ਫਾਦਰ ਨੇ ਡਿਸਾਈਡ ਕੀਤਾ ਕਿ ਮੈਂ, he is a nationalist, ਉਹਨਾਂ ਨੂੰ ਮੋਦੀ ਜੀ ਦਾ ਜਿਵੇਂ ਕੰਮ ਕਰਦੇ, ਸਾਰੀ ਪਾਰਟੀ ਕੰਮ ਕਰਦੀ ਹੈ, ਅਮਿਤ ਸ਼ਾਹ ਜੀ, ਨੱਡਾ ਜੀ, ਸਭ, ਹੀ ਸੈਡ ਮੈਂ ਜੁਆਇਨ ਕਰੂੰਗਾ। ਮੈਂ ਉਹਨਾਂ ਨਾਲ ਜੁਆਇਨ ਕੀਤਾ ਸੀ BJP.
ਬੜੇ ਛੋਟੇ ਛੋਟੇ ਸਵਾਲ ਲੈਣੇ ਆ ਜੀ। ਤੁਸੀਂ ਕਿਹਾ ਕਿ ਤੁਸੀਂ ਲੋਕ ਸਭਾ ਵਾਸਤੇ ਉਮੀਦਵਾਰ ਨਹੀਂ ਸੀ, ਹਾਲਾਂਕਿ ਮੀਡੀਆ ਮੰਨਦਾ ਹੈ ਕਿ ਤੁਹਾਡਾ ਅਸੀਂ ਨਾਮ ਜਿਹੜਾ ਹੈਗਾ ਕਾਫੀ ਸਮਾਂ ਡਰਿਬਲ ਹੁੰਦਾ ਰਿਹਾ ਸਿਆਸੀ ਫੀਲਡ ਦੇ ਵਿੱਚ। ਲੋਕ ਸਭਾ ਚਲੋ ਤੁਸੀਂ ਨਹੀਂ ਲੜ ਰਹੇ, 2017 ਦੀ ਤਿਆਰੀ ਹੁਣੇ ਤੋਂ ਕਰ ਰਹੇ ਹੋ ਜਾਂ ਕੋਈ ਸਿਗਨਲ ਦੀ ਵੇਟ ਕਰ ਰਹੇ ਹੋ?
ਨਹੀਂ ਜੀ, ਮੈਂ ਤਾਂ ਕੰਮ ਕਰੀ ਜਾਣਾ। ਮੈਂ ਤਾਂ 2 ਸਾਲ ਕੰਮ ਕਰਦੀ ਰਹੀ ਹਾਂ ਔਰ ਮੈਂ ਆਪਣਾ ਕੰਮ ਕਰੀ ਜਾਣਾ ਹੈਗਾ ਜਿੱਥੇ ਪਾਰਟੀ ਮੈਨੂੰ ਭੇਜਦੀ ਹੈ। ਪਹਿਲੇ ਵਾਈਸ ਪ੍ਰੈਜ਼ੀਡੈਂਟ ਬਣਾਏ ਸੀ ਔਰ ਫਤਿਹਗੜ੍ਹ ਸਾਹਿਬ ਦਿੱਤਾ ਸੀ ਮੈਨੂੰ, ਪ੍ਰਭਾਰੀ ਬਣਾਇਆ ਸੀ। ਮੈਂ ਉੱਥੇ ਕੰਮ ਕਰ ਰਹੀ ਸੀ, ਪਟਿਆਲੇ ਕੰਮ ਕਰ ਰਹੀ ਸੀ। ਫਿਰ ਮੈਨੂੰ ਮਹਿਲਾ ਮੋਰਚਾ ਦਾ ਪ੍ਰਧਾਨ ਬਣਾਇਆ ਗਿਆ। ਫਿਰ ਮੈਂ ਸਾਰੇ punjab ਘੁੰਮੀ ਹੈ, ਉਹਦਾ ਕੰਮ ਅਜੇ ਵੀ ਚੱਲ ਰਿਹਾ ਹੈਗਾ ਔਰ ਕੰਮ ਤਾਂ ਮੈਂ ਕਰੀ ਜਾਣਾ।
ਜੀ, ਥੋੜਾ ਜਿਹਾ ਡੀਪ ਕੁਐਸਚਨ ਹੈ ਜੀ। congress ਦੀ ਟਿਕਟ ਦੇ ਉੱਤੇ ਮਹਾਰਾਣੀ ਸਾਹਿਬ ਲਗਾਤਾਰ ਜਿੱਤਾਂ ਦਰਜ ਕੀਤੀਆਂ ਪਟਿਆਲਾ ਕਨਸਟੀਚੁਐਂਸੀ ਤੋਂ। congress ਦੀ it means ਕਿ ਕਾਡਰ ਸੀ ਜਾਂ ਪਰਿਵਾਰ ਦਾ ਜਿਹੜਾ ਹੈ, ਸ਼ਾਹੀ ਪਰਿਵਾਰ ਦਾ ਰੁਤਬਾ ਸੀ ਪਟਿਆਲਾ ਦਾ। ਪਰ ਹੁਣ ਤੁਸੀਂ ਭਾਰਤੀ ਜਨਤਾ ਪਾਰਟੀ 'ਚੋਂ ਹੈ। ਭਾਰਤੀ ਜਨਤਾ ਪਾਰਟੀ ਵਾਸਤੇ ਇੱਕ ਪ੍ਰਭਾਵ ਇਹ ਲਿਆ ਜਾਂਦਾ ਹੈ ਕਿ punjab 'ਚ ਭਾਰਤੀ ਜਨਤਾ ਪਾਰਟੀ ਦੀਆਂ ਜੜ੍ਹਾਂ ਜੇਕਰ ਲੱਗੀਆਂ ਸੀ ਤਾਂ ਅਕਾਲੀ ਦਲ ਨਾਲ ਗੱਠਜੋੜ ਦੀ ਬਦੌਲਤ ਲੱਗੀਆਂ ਸੀ। ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਸਰਪ੍ਰਸਤੀ 'ਚ ਜਦੋਂ BJP ਦੀ punjab BJP ਆਈ ਤਾਂ ਉਹਨਾਂ ਨੂੰ ਜਿੱਤਾਂ ਮਿਲਣ ਲੱਗੀਆਂ, ਤਾਂ ਉਹ ਮੰਤਰੀ ਬਣਨ ਲੱਗੇ। ਪਰ ਇਸ ਵਾਰ ਅਕਾਲੀ ਦਲ ਨਾਲ ਨਹੀਂ ਹੈ, ਖਾਸ ਕਰ ਪਟਿਆਲਾ ਕਨਸਟੀਚੁਐਂਸੀ ਦੇ ਉੱਤੇ। ਲੱਗਦਾ ਨਹੀਂ ਕਿ ਫਾਈਟ ਜਿਹੜੀ ਕਾਫੀ ਟਫ ਹੋਣ ਜਾ ਰਹੀ ਹੈ, ਕੱਲੀ ਲੜ ਰਹੀ ਹੈ BJP?
ਦੇਖੋ, BJP ਕੱਲੀ ਲੜੇਗੀ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹੈ ਕਿ ਜਿੰਨੇ ਵੀ ਵਰਕਰ ਸੀਗੇ, ਹਰ ਰੋਜ਼ ਆ ਕੇ ਜੁੜ ਰਹੇ ਨੇ ਸਾਡੇ ਨਾਲ, 2 ਮਹੀਨਿਆਂ ਤੋਂ ਜੁੜ ਰਹੇ ਨੇ, 3 ਮਹੀਨਿਆਂ ਤੋਂ। ਅੱਜ ਜਿਹੜੇ ਸੀਨੀਅਰ ਬੰਦੇ ਸੀਗੇ ਪਾਰਟੀ ਦੇ, ਉਹ ਸਾਰਿਆਂ ਨੇ ਆ ਕੇ, ਤਾਂ ਕੋਈ 10 ਜਣਿਆਂ ਨੇ ਅੱਜ ਜੁਆਇਨ ਕੀਤਾ ਹੈਗਾ ਇੱਥੇ ਆ ਕੇ। ਔਰ ਹਰ ਰੋਜ਼ ਜਿੱਥੇ ਵੀ ਮੇਰੇ ਮਦਰ ਜਾਂਦੇ, ਪਿੰਡਾਂ 'ਚ ਵੀ ਜਾਂਦੇ ਨੇ, ਬੜਾ ਵੱਡਾ ਹੁੰਗਾਰਾ ਮਿਲ ਰਿਹਾ ਉਹਨਾਂ ਨੂੰ ਔਰ ਤੁਸੀਂ ਦੇਖੋਗੇ result ਕੀ
ਅਸੀਂ ਅੱਜ ਸਵੇਰ ਤੋਂ ਜਦੋਂ BJP ਦੇ ਤੁਸੀਂ ਹੈੱਡਕੁਆਟਰ ਚੋਂ ਮਹਿਸੂਸ ਕਰ ਰਹੇ ਹਾਂ ਕਿ ਤੁਹਾਨੂੰ ਬੜੀ ਸ਼ਿੱਦਤ ਨਾਲ ਲੋਕ ਮਿਲਣ ਆ ਰਹੇ ਨੇ, ਕਾਫੀ ਕੈਪਟਨ ਕੈਂਪ ਇੱਥੇ ਪਹੁੰਚਿਆ ਹੋਇਆ ਹੈ। ਮੇਰਾ ਸਵਾਲ ਇਸ ਚੋਂ ਹੀ ਨਿਕਲ ਰਿਹਾ ਹੈ ਕਿ ਤੁਸੀਂ ਸਿਰਫ ਪਟਿਆਲਾ ਕਨਸਟੀਚੁਐਂਸੀ ਦੇ ਉੱਤੇ ਹੀ ਫੋਕਸ ਕਰੋਗੇ ਚੋਣ ਪ੍ਰਚਾਰ ਵਾਸਤੇ, ਜਾਂ ਜਿਸ ਤਰ੍ਹਾਂ ਇੱਕ ਸਟਾਰ ਕੈਂਪੇਨਰ ਦੇ ਤੌਰ ਤੇ ਪੈਨ punjab ਜਾਓਗੇ ਜਾਂ ਪੈਨ ਇੰਡੀਆ, ਜਿੱਥੇ ਤੁਹਾਨੂੰ ਲੋੜ ਪਏਗੀ?
ਨਹੀਂ ਜੀ, ਅਸੀਂ ਤਾਂ ਉੱਥੇ ਹੀ ਕਰਾਂਗੇ ਜਿੱਥੇ ਸਾਡੀ ਪਾਰਟੀ ਕਹਿੰਦੀ ਹੈ ਕਰਨ ਨੂੰ। ਔਰ ਪਟਿਆਲਾ ਤਾਂ ਕਰਾਂਗੇ ਹੀ, ਔਰ ਐਜ਼ ਮਹਿਲਾ ਮੋਰਚਾ ਪ੍ਰੈਜ਼ੀਡੈਂਟ ਕਈ ਜਗ੍ਹਾ punjab 'ਚ ਵੀ ਜਾਣਾ ਪਏਗਾ, ਜਿੱਥੇ ਜਿੱਥੇ ਲੋੜ ਪਏਗੀ ਐਜ਼ ਮਹਿਲਾ ਪ੍ਰੈਜ਼ੀਡੈਂਟ, ਔਰ ਜਿੱਥੇ ਪਾਰਟੀ ਜੋ ਸਾਨੂੰ ਆਦੇਸ਼ ਦੇਗੀ, ਅਸੀਂ ਉਸ ਤਰ੍ਹਾਂ ਕਰਾਂਗੇ।
ਜੀ ਮੈਮ, ਇਹ ਤਾਂ ਸੀਗੀਆਂ ਖੈਰ ਹਲਕੀਆਂ ਫੁਲਕੀਆਂ ਗੱਲਾਂ। ਮੈਂ ਹੁਣ ਜਾਂਦੇ ਜਾਂਦੇ ਲਾਸਟ ਸੈਗਮੈਂਟ ਦੇ ਵਿੱਚ ਕੋਈ ਹੈਡਲਾਈਨ ਲੈਣਾ ਚਾਹੁੰਦਾ ਤੁਹਾਡੇ ਤੋਂ। ਸੁਸ਼ੀਲ ਕੁਮਾਰ ਰਿੰਕੂ congress ਚੋਂ ਵਾਇਆ aap ਭਾਜਪਾ ਚ ਆਏ ਨੇ, ਪਰ ਕੈਪਟਨ ਕੈਂਪ ਜਿਹੜਾ ਹੈਗਾ ਬਹੁਤ ਮਜ਼ਬੂਤ ਹੈ, ਬਹੁਤ congress ਦੇ ਅੰਦਰ ਉਹਨਾਂ ਦੀ ਅੰਦਰ ਤੱਕ ਪਕੜ ਹੈ। ਉਸ ਚੁੰਬਕ ਨਾਲ ਕਿੰਨੇ ਕੁ ਕਾਂਗਰਸੀਆਂ ਨੂੰ ਖਿੱਚਣ ਜਾ ਰਹੇ ਹੋ ਹੋਰ?
ਦੇਖੋ ਜੀ, ਇਹ ਤਾਂ ਇੰਡੀਵਿਜੂਅਲ ਦੀ ਗੱਲ ਹੁੰਦੀ ਹੈ। ਜਿਨ੍ਹਾਂ ਜਿਨ੍ਹਾਂ ਨੇ, ਕਾਫੀ ਲੋਕਾਂ ਨੇ ਤਾਂ ਜਦੋਂ ਕੈਪਟਨ ਸਾਹਿਬ ਨੇ ਜੁਆਇਨ ਕੀਤਾ ਸੀ, ਅਸੀਂ ਇੱਥੇ ਹੀ ਇਸ ਆਫਿਸ 'ਚ ਕਾਫੀਆਂ ਨੇ ਜੁਆਇਨ ਕੀਤਾ ਸੀਗਾ ਸਾਰੇ punjab 'ਚੋਂ BJP ਨੂੰ। ਔਰ ਹੁਣ ਵੀ ਲੋਕ ਆ ਰਹੇ ਨੇ ਔਰ ਉਹਨਾਂ ਨੂੰ ਅਸੀਂ ਜੁਆਇਨ ਕਰਵਾਈ ਜਾ ਰਹੇ ਹਾਂ, ਪਾਰਟੀ ਜੁਆਇਨ ਕਰਵਾ ਰਹੀ ਹੈ। ਅੱਜ ਇੱਥੇ ਆਉਂਦੇ ਨੇ ਜਿਹੜੇ ਸੀਨੀਅਰਸ ਨੇ, ਜਾਖੜ ਸਾਹਿਬ ਕੋਲ ਜਾਂ ਰੂਪਾਨੀ ਜੀ ਕੋਲ। ਔਰ ਸਾਡੇ ਜਿਹੜੇ ਹਲਕੇ 'ਚ ਲੋਕ ਆਉਂਦੇ ਨੇ, ਉਹ ਜਿਹੜੇ ਜਿਹੜੇ ਹਲਕਾ ਇੰਚਾਰਜਸ ਨੇ ਔਰ ਜਿੱਥੇ ਅਸੀਂ ਹੈ, ਅਸੀਂ ਉਹਨਾਂ ਨੂੰ ਜੁਆਇਨ ਕਰਵਾਉਂਦੇ ਹਾਂ। ਤੇ ਇਹ ਹੀ ਨਹੀਂ ਹੈ ਕਿ ਸਾਰੇ congress ਦੇ ਲੋਕ ਨੇ, ਬਾਕੀ ਵੀ ਲੋਕ, ਕੁਝ ਅਕਾਲੀ ਵੀ ਆਏ ਨੇ, aap ਦੇ ਵੀ ਆਏ ਨੇ। ਸਭ ਵਰਗ ਦੇ, ਦੇਖੋ, ਪਿੰਡਾਂ ਚੋਂ ਆ ਰਹੇ ਨੇ, ਸ਼ਹਿਰਾਂ ਚੋਂ ਆ ਰਹੇ ਨੇ ਔਰ ਸੀਨੀਅਰ ਲੋਕ ਆ ਰਹੇ ਨੇ। ਤੋ ਹੌਲੀ ਹੌਲੀ ਸਾਰਾ ਮੋਮੈਂਟਮ ਬਿਲਡ ਅਪ ਹੋ ਰਿਹਾ ਹੈ। ਹੁਣ ਤੁਸੀਂ, ਅਸੀਂ ਦੇਖਿਆ ਹੀ ਹੈ, ਤੁਸੀਂ ਦੇਖਿਆ ਹੋਣਾ ਹੈ ਸਾਡੀ ਵੋਟ ਸ਼ੇਅਰ ਕਿੰਨੀ ਵਧੀ ਜਿਹੜਾ ਬਾਈ ਇਲੈਕਸ਼ਨ ਸੀਗਾ।
ਬਿਲਕੁਲ ਬਿਲਕੁਲ ਇਕੱਲੇ ਸੀ ਨਾਲੇ ਬਿਨਾਂ ਅਕਾਲੀ ਦਲ ਤੋਂ।
ਅਸੀਂ ਪਿੰਡਾਂ 'ਚ ਸੀਗੇ। ਇਕੱਲੇ ਸੀਗੇ, ਅਸੀਂ ਪਿੰਡਾਂ 'ਚ ਸੀਗੇ। ਮੇਰੇ ਕੋਲ 38 ਪਿੰਡ ਸੀਗੇ ਆਦਮਪੁਰ ਹਲਕੇ 'ਚ। ਕਦੀ
ਤੁਸੀਂ ਆਦਮਪੁਰ ਹਲਕੇ 'ਚ ਇੰਚਾਰਜ ਸੀਗੇ?
ਆਦਮਪੁਰ ਦੇ ਅਲਾਵਲਪੁਰ ਮੰਡਲ। ਉਹਦੇ ਵਿੱਚ ਇੱਕ ਕਸਬਾ ਔਰ 38 ਪਿੰਡ ਸੀਗੇ। ਉਹਦੇ ਵਿੱਚ ਕਦੀ ਪਿੰਡਾਂ 'ਚ ਕੋਈ ਵੀ BJP ਦਾ ਬੂਥ ਨਹੀਂ ਲੱਗਿਆ ਸੀ ਕਿਉਂਕਿ ਅਕਾਲੀ ਸਾਂਭਦੇ ਸੀ ਪਿੰਡ।
ਹੂੰ ਹਾਂ
ਸੋ ਇਹ ਪਹਿਲੀ ਵਾਰ ਹੈ ਕਿ ਸਾਰੇ ਪਿੰਡਾਂ 'ਚ ਸਾਡੇ ਬੂਥ ਲੱਗੇ ਨੇ, ਸਾਨੂੰ ਵੋਟਾਂ ਵੀ ਪਈਆਂ ਨੇ। ਸੋ ਲੋਕਾਂ ਨੂੰ ਜਾਗਰੂਕ ਕਰਨ ਦੀ ਗੱਲ ਹੈ।
ਜੀ, ਹਾਲੇ ਤੱਕ ਹੁਣ ਤੱਕ ਸਾਡੀ ਪੂਰੀ ਇੰਟਰਵਿਊ 'ਚ ਆਮ ਆਦਮੀ ਪਾਰਟੀ ਦਾ ਜ਼ਿਕਰ ਨਹੀਂ ਆਇਆ ਸੀ। ਤੁਸੀਂ ਕਿਹਾ ਕਿ ਆਪ ਦੇ ਲੋਕ ਵੀ ਸੰਪਰਕ 'ਚ ਨੇ, ਪਾਰਟੀ 'ਚ ਆ ਵੀ ਰਹੇ ਨੇ। ਲਾਸਟ 'ਚ ਹੀ ਹੈ, ਮੈਂ ਇਜਾਜ਼ਤ ਪਹਿਲੇ ਹੀ ਲੈ ਰਿਹਾ, ਲਾਸਟ ਤੁਹਾਡੇ ਕੋਲ ਹੋਏਗਾ। ਪਰ ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹਨਾਂ ਦੇ ਘਰ ਅੱਜ ਖੁਸ਼ੀ ਆਈ ਹੈ, ਬੇਟੀ ਨੇ ਜਨਮ ਲਿਆ। ਮੇਰੇ ਖਿਆਲ 'ਚ ਵਧਾਈ ਤਾਂ ਤੁਸੀਂ ਵੀ ਦੇਣਾ ਚਾਹੋਗੇ।
ਵਧਾਈ ਜ਼ਰੂਰ ਦੇਵਾਂਗੇ ਔਰ ਖੁਸ਼ਕਿਸਮਤ ਨੇ, ਇੱਕ ਬੇਟੀ ਆਈ ਹੈ। ਬੇਟੀ ਰੱਬ ਦਾ ਰੂਪ ਹੁੰਦਾ ਹੈ ਔਰ ਮੈਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ।
Dainik Savera ਨੂੰ ਟਾਈਮ ਦੇਣ ਵਾਸਤੇ ਬਹੁਤ ਸ਼ੁਕਰੀਆ ਮੈਮ।
Thank you, thank you.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।